ਮਾਰਵਾੜੀ ਦਾ ਜਿਹੜੇ ਸੱਜਣ ਸ਼ੌਂਕ ਰੱਖਦੇ ਉਹਨਾਂ ਉਹਨਾਂ ਵਾਸਤੇ ਆਪਾਂ ਦੋ ਜਾਨਵਰ ਲੈ ਕੇ ਆਏ। ਇੱਕ ਬਹੁਤ ਸੋਹਣੀ ਵਛੇਰੀ ਆ ਤੇ ਇੱਕ ਜਿਹੜੀ ਜੈਡ ਬਲੈਕ ਘੋੜੀ ਆ ਸੱਜਣੋ। ਦੋਨੇ ਟੌਪ ਕਲਾਸ ਜਾਨਵਰ ਨੇ, ਸੋਹਣੇ ਸੁਨੱਖੇ ਨੇ ਤੇ ਅੰਗਾਂ ਪੈਰਾਂ ਦੇ ਬਿਲਕੁਲ ਸਾਫ਼ ਨੇ, ਭੌਰੀਆਂ ਦੇ ਸਾਫ਼ ਨੇ ਤੇ ਸ਼ੌਕੀਨ ਨੇ ਦੋਨੇ ਜਾਨਵਰ ਸੱਜਣੋ। ਤੇ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਈਏ ਇਸ ਵਛੇਰੀ ਦੀ। ਮੱਥੇ ਪਟਾ ਸੱਜਣੋ, ਕੰਨ ਕਨੌਤੀ ਬਹੁਤ ਸੋਹਣਾ ਵਛੇਰੀ ਦਾ, ਪਿੱਠ ਪੁੜਾ, ਬਾਡੀ ਤੇ ਪੈਰ ਸਾਰੇ ਪਾਸਿਓਂ ਐਨ ਸਾਫ਼ ਸੁਥਰੀ ਵਛੇਰੀ ਆ ਸੱਜਣੋ, ਭੌਰੀਆਂ ਦੀ ਬਿਲਕੁਲ ਸਾਫ਼ ਆ। ਚੌਦਾਂ ਮਹੀਨੇ ਉਮਰ ਆ, ਸਤਵੰਜਾ ਪਲੱਸ ਬਾਈ ਕਹਿੰਦਾ ਵੀ ਹਾਈਟ ਕਰ ਗਈ ਵਛੇਰੀ ਇਹ, ਤੇ ਬਿਲਕੁਲ ਸਾਫ਼ ਸੁਥਰੀ ਵਛੇਰੀ ਆ ਸੱਜਣੋ। ਜੇ ਕਿਸੇ ਨੇ ਮਾਰਵਾੜੀ ਵਛੇਰੀ ਖਰੀਦਣੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਜੇ ਆਹ ਮਾਰਵਾੜੀ ਘੋੜੀ ਵੇ ਖਰੀਦਣੀ ਆ ਕਿਸੇ ਸੱਜਣ ਨੇ, ਜੈਡ ਬਲੈਕ ਘੋੜੀ ਆ ਸੱਜਣੋ, ਸੱਠ ਪਲੱਸ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ ਘੋੜੀ ਸੱਜਣੋ। ਮੌਕੇ ਤੇ ਘੋੜੀ ਖਾਲੀ ਆ। ਮਰੇਲਕੋਟਲਾ ਬਾਈ ਦਾ ਏਰੀਆ ਗਾ, ਨੰਬਰ ਸਕਰੀਨ ਤੇ ਦਿੱਤਾ, ਬਾਕੀ ਜਾਣਕਾਰੀ ਆ ਜਿਹੜੀ ਮਾਲਕਾਂ ਤੋਂ ਤੁਸੀਂ ਲੈ ਸਕਦੇ ਹੋ।